ਜੇ ਮੰਮੀ ਨੇ ਕੋਈ ਗੱਲ ਕੀਤੀ, ਉਹਨਾਂ ਨੂੰ ਜਵਾਬ ਨਹੀਂ ਦੇਣਾ। ਚੁੱਪ ਕਰਕੇ ਉੱਠਣਾ ਵਾ, ਮੋਟਰਸਾਈਕਲ ਫੜਨਾ ਤੇ ਆਪਣੇ ਘਰ।
ਕਹਿਣ ਡਈ ਸੀ ਵੀ ਜੋਬਨ ਨੂੰ ਮੈਂ ਦੱਸਤਾ ਵਾ।
ਅੱਛਾ।
ਤੇ ਵੇਖੋ ਹੁਣ ਆਉਂਦਾ ਵਾ ਕਿ ਨਹੀਂ। ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਗੱਲ ਨਹੀਂ ਕਰਦੀ। ਮੈਨੂੰ ਹੁਣ ਪਤਾ ਲੱਗ ਗਿਆ ਵਾ ਵੀ ਸਾਨੂੰ ਹੁਣ ਨਾ ਉਹਨਾਂ ਦੀ ਸਖਤ ਲੋੜ ਵਾ।